ਦਾਦੀ ਡਰਾਤੀ ਆਪਣੀ ਆ, ਤਾੜੀਆਂ ਮਾਰ, ਤਾੜੀਆਂ ਮਾਰ ਦੋ ਜੀ, ਤਾੜੀਆਂ ਮਾਰ ਦੋ, ਜਿੱਤ ਗਏ। ਦਾਦੀ ਦੇਖ ਲੈ ਕੀ ਕਰਦੇ ਆ।
ਦੇਖ ਲਾ ਭਾਈ, ਮਰੀ ਤੇ ਜਾ ਦਿਓ।
ਬਈ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ ਇੱਕ ਬੁਝਾਰਤ ਪਾਈ ਸੀਗੀ ਤੇ ਆਪਾਂ ਕਿਹਾ ਸੀ ਵੀ ਜਿਹੜਾ ਉਸ ਬੁਝਾਰਤ ਦਾ ਸਹੀ ਜਵਾਬ ਦਊਗਾ ਤੇ ਉਸ ਨੂੰ ਗਿਫਟ ਦਿੱਤਾ ਜਾਊਗਾ। ਤੇ ਆਪਣੀ ਆ ਧੀ ਰਾਣੀ ਬੈਠੀ ਆ, ਮੇਰੀ ਭੈਣ, ਤੇ ਆ ਇਹਨਾਂ ਦੇ ਦਾਦੀ ਜੀ ਆ, ਤੇ ਇਹਨਾਂ ਨੇ ਸਹੀ ਜਵਾਬ ਦਿੱਤਾ ਸੀਗਾ। ਇਸ ਭੈਣ ਨੇ ਆਪਦੇ ਡੈਡੀ ਜੀ ਦੇ ਫੋਨ ਤੋਂ ਫੋਨ ਲਾ ਕੇ ਭਾਈ ਮੈਨੂੰ ਜਵਾਬ ਦਿੱਤਾ। ਆਪਾਂ ਬੁਝਾਰਤ ਪਾਈ ਸੀ, ਇੱਕ ਸਵਾਲ ਪਾਇਆ ਸੀ ਵੀ ਉਹ ਕਿਹੜਾ ਦਰਖਤ ਆ ਜਿਹੜਾ ਲੱਕੜ ਦਾ ਨਹੀਂ ਹੈਗਾ। ਆ ਘੁੱਦਾ ਖੜਾ ਨਾਲ, ਘੁੱਦੇ ਨੇ ਸਵਾਲ ਪੁੱਛਿਆ ਸੀਗਾ ਤੇ ਇਹ ਧੀ ਨੇ ਸਹੀ ਜਵਾਬ ਦਿੱਤਾ ਤੇ ਮੈਨੂੰ ਫੋਨ ਲਾ ਕੇ ਦੱਸਿਆ ਵੀ ਉਹ ਕੇਲੇ ਦਾ ਦਰਖਤ ਆ ਵੀ ਭਾਈ ਜਿਹੜਾ ਲੱਕੜ ਦਾ ਨਹੀਂ ਹੁੰਦਾ। ਤੁਸੀਂ ਵੀ ਲਾਇਆ ਸੀਗਾ ਨਾ ਫੋਨ ਭੈਣੇ?
ਜੀ ਹਾਂਜੀ।
ਤੇ ਇਹਨਾਂ ਨੇ ਫੋਨ ਲਾ ਕੇ ਚਲੋ ਸਹੀ ਜਵਾਬ ਦਿੱਤਾ, ਬਹੁਤ ਇੰਟੈਲੀਜੈਂਟ ਆ। ਤੇ ਇਹਨਾਂ ਦੇ ਲਈ ਸਭ ਤੋਂ ਪਹਿਲਾਂ ਤਾਂ ਤਾੜੀਆਂ ਬਣਦੀਆਂ ਨੇ ਤੇ ਆਪਾਂ ਇਹਨਾਂ ਨੂੰ ਗਿਫਟ ਦੇਣ ਲੱਗੇ ਆ। ਮਾਏ ਲਿਆ ਵੀ ਗਿਫਟ। ਲੈ ਦਾਦੀ, ਆਪਣੀ ਧੀ ਰਾਣੀ ਨੇ ਆ ਗਿਫਟ ਜਿੱਤਿਆ ਗਾ ਪੱਖਾ, ਠੀਕ ਆ। ਤੇ ਜਿਉਂਦੇ ਵਸਦੇ ਰਹੋ ਤੇ ਹੋਰ ਅੱਗੇ ਪੜ੍ਹਨਾ ਹੈਗਾ, ਠੀਕ ਆ। ਪੜ੍ਹ ਕੇ ਤੇ ਹੋਰ ਆਪਾਂ ਬਥੇਰੀਆਂ ਬੁਝਾਰਤਾਂ ਪਾਉਣੇ ਹੁੰਦੇ ਆ ਸੋਸ਼ਲ ਮੀਡੀਆ ਤੇ। ਉਹ ਦੇਖਿਆ ਕੀ ਹੋਇਆ, ਉਹ ਸਾਡੇ ਘੁੱਦੇ ਹੋਣੀ ਨਾ ਉੱਤੇ ਉਹ ਚਲਾਉਣ ਲੱਗੇ ਸੀਗੇ, ਇਹਨਾਂ ਤੋਂ ਬਾਅਦ ਚੱਲੇ ਨੀ। ਦਾਦੀ ਡਰਾਤੀ ਆਪਣੀ ਆ, ਤਾੜੀਆਂ ਮਾਰ, ਤਾੜੀਆਂ ਮਾਰ ਦੋ ਜੀ, ਤਾੜੀਆਂ ਮਾਰ ਦੋ, ਜਿੱਤ ਗਏ। ਦਾਦੀ ਦੇਖ ਲੈ ਕੀ ਕਰਦੇ ਆ।
ਦੇਖ ਲਾ ਭਾਈ, ਮਰੀ ਤੇ ਜਾ ਦਿਓ।
ਕੁੱਤੇ ਹੋਣਾ ਤੋਂ ਪਹਿਲਾਂ ਚੱਲੇ।
ਉਹ ਹੋ ਗਿਆ।
ਦੇਖ ਲੈ ਕੀ ਕਰੀ ਜਾਂਦੇ ਸੀ ਬੈਠੇ, ਮੇਰਾ ਹਾਸਾ ਨਿਕਲਿਆ ਉਧਰ। ਤੇ ਹੋਰ ਅੱਗੇ ਤੋਂ ਪੜ੍ਹਨਾ ਹੈਗਾ, ਠੀਕ ਆ। ਵਧੀਆ ਵਧੀਆ ਇਨਾਮ ਜਿੱਤਣੇ ਆ। ਅੱਜ ਆਪਾਂ ਪੱਖਾ ਜਿੱਤਿਆ ਇਨਾਮ ਦੇ ਵਿੱਚ। ਅੱਗੇ ਤੋਂ ਜਦੋਂ ਪੜ੍ਹ ਕੇ ਆਪਣੇ ਸਵਾਲਾਂ ਦਾ ਬੁਝਾਰਤਾਂ ਨੂੰ ਵਧੀਆ ਬੁੱਝਿਆ, ਫਿਰ ਆਪਾਂ ਤੈਨੂੰ ਹੋਰ ਵੱਡਾ ਇਨਾਮ ਦੇਵਾਂਗੇ, ਠੀਕ ਆ। ਇੱਕ ਬੁਝਾਰਤ ਹੋਰ ਪਾਵਾਂ ਹੁਣ, ਜੇ ਸਹੀ ਜਵਾਬ ਦਿੱਤਾ ਤਾਂ ਇੱਕ ਹੋਰ ਬਹੁਤ ਵੱਡਾ ਗਿਫਟ ਦਊਂਗਾ, ਠੀਕ ਆ। ਲਓ ਵੀ, ਜੇ ਇਹਨਾਂ ਨੇ ਬੁਝਾਰਤ ਦਾ ਸਹੀ ਜਵਾਬ ਦੇਤਾ, ਆਪਾਂ ਇਹਨਾਂ ਨੂੰ ਹੋਰ ਗਿਫਟ ਦੇ ਕੇ ਜਾਵਾਂਗੇ। ਤੇ ਜੇ ਇਹਨਾਂ ਨੇ ਉਹ ਸਵਾਲ ਇਹਨਾਂ ਤੋਂ ਨਾ ਬੁੱਝ ਹੋਇਆ, ਉਹ ਤੁਹਾਨੂੰ ਪਾਸ ਕੀਤਾ ਜਾਊਗਾ। ਜਿਹੜਾ ਤੁਹਾਡੇ ਚੋਂ ਸਹੀ ਜਵਾਬ ਦਊਗਾ, ਉਹਨੂੰ ਜਿਹੜਾ ਅੱਗੇ ਗਿਫਟ ਆ ਉਹ ਦਿੱਤਾ ਜਾਊਗਾ। ਚਲੋ ਵੀ, ਅਗਲੀ ਬੁਝਾਰਤ ਆਪਣੀ ਹੈਗੀ ਆ, ਕਹਿੰਦੇ ਤਿੰਨ ਪੈਰਾਂ ਵਾਲੀ ਤਿਤਲੀ ਨਹਾ ਕੇ ਬਾਹਰ ਨਿਕਲੀ। ਤਿੰਨ ਪੈਰਾਂ ਵਾਲੀ ਤਿਤਲੀ ਇਸ਼ਨਾਨ ਕਰਕੇ ਬਾਹਰ ਨਿਕਲੀ। ਚਲੋ ਬੁੱਝੋ ਬਈ।
ਅਸੀਂ ਵੀ ਬੁੱਝ ਸਕਦੇ।
ਬੁੱਝ ਲਓ, ਬੁੱਝ ਲਓ। ਨਹੀਂ ਨਹੀਂ ਬਈ, ਤੁਸੀਂ ਨਹੀਂ ਬੁੱਝ ਸਕਦੇ। ਆ ਦੇਖ ਲਾ ਦਾਦੀ ਯਾਰ, ਆਏ ਨਹੀਂ ਬਈ, ਤੁਸੀਂ ਨਹੀਂ ਬੁੱਝ ਸਕਦੇ।
ਦੇੜਿਆ ਹੋਇਆ ਹੈ, ਕੁੱਟਿਆ ਹੋਇਆ ਭੋਰਾ ਪਾਲਿਆ, ਇਹ ਭੋਰਾ ਕੁ ਪਾਲਿਆ ਹੋਇਆ। ਹਾਂ।
ਪਤਾ ਨਹੀਂ।
ਪਤਾ ਨਹੀਂ ਬਈ, ਫੋਨ ਦੇ ਸਾਹਮਣੇ ਚਲੋ ਨਹੀਂ ਬੁੱਝਿਆ ਗਿਆ। ਮੈਨੂੰ ਪਤਾ ਇਹਨੇ ਬਾਅਦ ਚੋਂ ਫੋਨ ਕਰਕੇ ਦੱਸਣਾ ਵੀ ਆ ਹੈਗਾ। ਪਤਾ ਨਹੀਂ ਗੂਗਲ ਤੋਂ ਲੱਭ ਲੈਣਾ, ਜਵਾਕ ਬਹੁਤ ਤੇਜ਼ ਅੱਜ ਕੱਲ੍ਹ। ਚਲੋ ਵੀ ਇਹ ਆਪਾਂ ਤੁਹਾਨੂੰ ਪਾਸ ਕਰਦੇ ਆ। ਹੁਣ ਇਹ ਬੁਝਾਰਤ, ਤਿੰਨ ਪੈਰਾਂ ਵਾਲੀ ਤਿਤਲੀ ਨਹਾ ਕੇ ਬਾਹਰ ਨਿਕਲੀ। ਛੇਤੀ ਛੇਤੀ ਕਮੈਂਟ ਕਰਕੇ ਦੱਸੋ। ਜਿਹਨੇ ਸਭ ਤੋਂ ਪਹਿਲਾਂ ਕਮੈਂਟ ਕੀਤਾ ਤੇ ਸਕਰੀਨਸ਼ਾਟ ਕਰਕੇ ਮੇਰੇ ਨੰਬਰ ਤੇ ਭੇਜ ਦਿਓ, ਉਹਨੂੰ ਗਿਫਟ ਦਿੱਤਾ ਜਾਊਗਾ। ਗਿਫਟ ਕੁਝ ਵੀ ਹੋ ਸਕਦਾ, ਮੋਟਰਸਾਈਕਲ ਵੀ ਹੋ ਸਕਦਾ, ਪੱਖਾ ਵੀ ਹੋ ਸਕਦਾ, ਕੁਝ ਵੀ ਹੋ ਸਕਦਾ ਅਗਲਾ ਗਿਫਟ। ਛੇਤੀ ਛੇਤੀ ਕਮੈਂਟ ਕਰਕੇ ਇਸ ਬੁਝਾਰਤ ਨੂੰ ਬੁੱਝੋ। ਚੱਲ ਵੀ ਸ਼ਾਬਾਸ਼, ਠੀਕ ਆ।